ਸਤ ਨਾਮ ਵਾਹਿਗੁਰੂ ਸਤ ਨਾਮ ਵਾਹਿਗੁਰੂ ਲਾਓ ਬਾਈ ਗੁਰ ਸਤ ਨਾਮ ਵਾਹਿਗੁਰੂ ਸਤ ਨਾਮ ਵਾਹਿਗੁਰੂ ਸਤ sat naam vahe guru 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 sat vahe

ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ ਵਾਹਿਗੁਰੂ ਜੀ ਦਾ ਖਾਸ ਵਾਹਿਗੁਰੂ ਜੀ ਦਾ ਖੜ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਤਨਾ ਸਰੀ ਮਹਲਾ ਪੰਜਵਾ ਜਜਪਿਖੋ ਤੈ ਹਜੂਰ ਦੂਰਤ ਹੋ ਨ ਜਾਇ ਰਉ ਰਹਿਆ ਸਰਬਤਰ ਮੈਂ ਮਨ ਸਦਾ ਧਿਆਈ ਜਜਪਿਖੋ ਤੈ ਹਜੂਰ ਦੂਰਤ ਹੋ ਨ ਗੱਤਰਨਾ ਮਨ ਸਦਾ ਧਿਆਈ ਇਹ ਜੂਤ ਨਹੀਂ ਵਿਛੜਾ ਸੋ ਸੰਗੀ ਗਣੀਐ ਬੇਰ ਸਜਾਏ ਜੋ ਜੁਖਮ ਹੈ ਸੋ ਅਲਪ ਸੁਖ ਭਣੀਐ ਰਹਾਤ ਪਤ ਪਾਲੈ ਪਿਆਉ ਦੀ ਉਹ ਨ ਹੋਈ ਸਾਸ ਸਾਸ ਸੰਭਾਤਾ ਮੇਰਾ ਪ੍ਰਭ ਸੁਈ ਅਚਲ ਅਚੇਰ ਅਪਾਰ ਪ੍ਰਭ ਉੱਚਾ ਜਾਕਾਰੂਪ ਜਪ ਜਪ ਕਰਹੇ ਆਨੰਦ ਜਨ ਜਾ ਰਜ ਆਨੂਪ ਸਾਮਤ ਦਿਹੋ ਦਇਆਲ ਪ੍ਰਭ ਜੇ ਤੂੰ ਹੈ ਅਰਾਧਾ ਨਾਨਕ ਮੰਗੇ ਦਾਨ ਪ੍ਰਭ ਰੇ ਨ ਪਗ ਸਾਧਾ ਸਾਮਤ ਦਿਹੋ ਦਇਆਲ ਕਬ ਤੁਹੇ ਤੂੰ ਹੈ ਔਰ ਅਦਾਨ ਨਾਨਕ ਮੰਗਾ ਨਾਨ ਪ੍ਰਭ ਰੇਗ ਪਗ ਸਾਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ